Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਕੁੱਪ ਰੋਡ ਮਲੌਦ ਦੇ ਉੱਪਰ, ਜਿੱਥੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਪਿੰਡ ਰੋੜੀਆਂ ਦੀ ਸਮੂਹ ਸੰਗਤ ਦੇ ਵੱਲੋਂ ਲੰਗਰ ਸਜਾਇਆ ਗਿਆ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਨੌਜਵਾਨਾਂ ਦੇ ਨਾਲ, ਜਾਣ ਲੈਂਦੇ ਹਾਂ ਕਿ ਕਿੰਨੇ ਕੁ ਸੇਵਾਦਾਰ ਉਹਨਾਂ ਦੇ ਨਾਲ ਸੇਵਾ ਕਰ ਰਹੇ ਨੇ ਤੇ ਇਹ ਲੰਗਰ ਲਗਾਉਣ ਦੇ ਲਈ ਸਹਿਯੋਗ ਕਿਹਨਾਂ ਕਿਹਨਾਂ ਵੱਲੋਂ ਕੀਤਾ ਗਿਆ। ਨੌਜਵਾਨਾਂ ਦੇ ਵੱਲੋਂ ਨਿਰੰਤਰ ਸੇਵਾ ਜਾਰੀ ਹੈ ਤੇ ਕੈਮਰਾਮੈਨ ਨੂੰ ਕਹਾਂ ਕਿ ਨਜ਼ਦੀਕ ਆ ਕੇ ਜ਼ਰੂਰ ਦਿਖਾਉਣ ਕਿ ਸਾਰੇ ਨੌਜਵਾਨ ਨੇ ਜਿਹੜੇ ਉਹ ਆਪਣੇ ਆਪਣੇ ਰੂਪ ਦੇ ਵਿੱਚ ਸੇਵਾ ਕਰ ਰਹੇ ਨੇ। ਤੇ ਤਸਵੀਰਾਂ 'ਚ ਦੇਖ ਰਹੇ ਹੋ, ਬਹੁਤ ਸੋਹਣਾ ਉਪਰਾਲਾ ਜਿਹੜਾ ਨੌਜਵਾਨਾਂ ਦੇ ਵੱਲੋਂ ਇਹ ਕੀਤਾ ਗਿਆ। ਤੇ ਕਿਤੇ ਨਾ ਕਿਤੇ ਨੌਜਵਾਨਾਂ ਦੇ ਅੰਦਰ ਭਗਤੀ ਭਾਵ ਨੂੰ ਲੈ ਕੇ ਇਹ ਰਹਿਣਾ ਚਾਹੀਦਾ ਇਦਾਂ ਦਾ। ਤੇ ਤਸਵੀਰਾਂ 'ਚ ਦੇਖ ਰਹੇ ਹੋ ਤੁਸੀਂ, ਨੌਜਵਾਨ ਸੇਵਾ ਕਰ ਰਹੇ ਨੇ ਤੇ ਸਾਰੇ ਹੀ ਸੇਵਾਦਾਰ ਜਿਹੜੇ ਨੌਜਵਾਨ ਨੇ। ਇਹ ਬਕਾਇਦਾ ਇਹ ਕਮੇਟੀ ਹੈ ਜਿਹੜੀ ਇਹ ਪਿੰਡ ਦੇ ਹੋਰ ਵੀ ਕਾਰਜ ਨੇ ਜਿਹੜੇ ਸੇਵਾ ਦੇ ਉਹ ਕਰਦੀ ਰਹਿੰਦੀ ਹੈ।
ਇਹ ਲੰਗਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਦਿਨ ਨੂੰ ਸਮਰਪਿਤ ਪਿੰਡ ਰੋੜੀਆਂ ਦੀ ਸੰਗਤ ਵੱਲੋਂ ਲਗਾਇਆ ਗਿਆ ਹੈ ਜੀ।
ਤੇ ਕਿੰਨੇ ਕੁ ਨੌਜਵਾਨ ਨੇ ਜਿਹੜੇ ਤੁਹਾਡੇ ਕੋਲ ਸੇਵਾ ਕਰ ਰਹੇ ਨੇ ਲਗਭਗ?
ਇਹ ਲੰਗਰ ਦੇ ਵਿੱਚ ਤਕਰੀਬਨ ਸਾਰੇ ਹੀ ਨਗਰ ਦੇ ਨੌਜਵਾਨ ਸਹਿਯੋਗ ਦੇ ਰਹੇ ਨੇ ਤੇ ਪੂਰੀ ਸੰਗਤ ਵੱਲੋਂ ਰਾਸ਼ਨ ਦਾ ਸਾਰੇ ਦਾ ਸੰਬੰਧ ਵਿੱਚ ਕੋਈ ਵੀ ਲੰਗਰ ਦਾ ਸਮਾਨ ਆ ਜੋ ਵੀ ਉਹ ਪਹੁੰਚਦਾ ਕਰਦੇ ਦਿੱਤਾ ਗਿਆ ਹੈ, ਜਿਹਦਾ ਅਸੀਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਇਹ ਅੱਜ ਹੀ ਲਗਾਇਆ ਗਿਆ ਲੰਗਰ ਜਾਂ ਹਰ ਸਾਲ ਲਗਾਉਂਦੇ ਹੋ?
ਇਹ ਹਰ ਸਾਲ ਹੀ ਇਹਦੇ ਸੰਬੰਧ ਵਿੱਚ ਹਰ ਸਾਲ ਦੇ ਲੰਗਰ ਲੱਗਦੇ ਹਨ।
ਠੀਕ ਹੈ। ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਸੁਨੇਹਾ ਇਹੀ ਹੈ ਜੀ, ਵੱਧ ਤੋਂ ਵੱਧ ਅੰਮ੍ਰਿਤਧਾਰੀ ਬਣੋ, ਸਿੱਖ ਸਜੋ ਤੇ ਨਾਮਦਾਨ ਲਓ ਜੀ।
ਇਹ ਅੱਜ ਲੰਗਰ ਪਿੰਡ ਰੋੜੀਆਂ ਦੀ ਸੰਗਤ ਤੋਂ ਸੰਯੋਗ ਦੇ ਨਾਲ, ਸਾਰੇ ਨੌਜਵਾਨਾਂ ਦੇ ਸੰਯੋਗ ਦੇ ਨਾਲ ਲਗਾਇਆ ਗਿਆ। ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਇਹ ਹਰ ਸਾਲ ਹੀ ਲੰਗਰ ਸੰਗਤ ਦੇ ਸਹਿਯੋਗ ਦੇ ਨਾਲ ਲਗਾਇਆ ਜਾਂਦਾ ਤੇ ਨੌਜਵਾਨ ਵੀਰ ਸਾਰੇ, ਬਜ਼ੁਰਗ, ਸਿਆਣੇ, ਬੱਚੇ ਸਭ ਇਸ ਲੰਗਰ ਦੇ ਵਿੱਚ ਸੇਵਾ ਕਰਦੇ ਨੇ ਵੱਧ ਚੜ੍ਹ ਕੇ।
ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਸੁਨੇਹਾ ਮੈਸੇਜ ਇਹੀ ਹੈ ਕਿ ਆਪਾਂ ਰਲ ਮਿਲ ਕੇ, ਜਿੱਦਾਂ ਕਿ ਪਹਿਲਾਂ ਵੀ ਲਗਾਉਂਦੇ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਰਲ ਮਿਲ ਕੇ ਹੀ ਲਗਾਉਣਾ ਹੈ ਤੇ ਬਾਕੀ ਮਾੜੀ ਸੰਗਤ ਤੋਂ ਬਚਣਾ ਹੈ ਤੇ ਨਸ਼ੇ ਪਰਹੇਜ਼ ਤੋਂ ਪਰਹੇਜ਼ ਰਹਿਣਾ, ਨਸ਼ੇ ਦੇ ਵਿੱਚ ਨਹੀਂ ਆਉਣਾ।
ਤੇ ਮੁੜ ਕੇ ਬੇਨਤੀ ਉਹੀ ਹੈ ਕਿ ਨਸ਼ੇ ਤੋਂ ਪਰਹੇਜ਼ ਕਰਕੇ ਆਪਾਂ ਇਹ ਲੰਗਰ ਜੋ ਲਗਾਉਣਾ ਹੈ। ਆਉਣ ਵਾਲੇ ਬੱਚਿਆਂ ਨੂੰ ਬੇਨਤੀ ਹੈ ਕਿ ਨਸ਼ਾ ਨਹੀਂ ਕਰਨਾ, ਵੱਧ ਤੋਂ ਵੱਧ ਸੇਵਾ ਕਰਨੀ ਹੈ, ਗੁਰੂ ਘਰ ਜਾਣਾ ਹੈ ਤੇ ਆਪਣਾ ਗੁਰੂ ਨਾਨਕ ਦੇਵ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ।
ਤੇ ਇਹ ਨੌਜਵਾਨ ਨੇ ਪਿੰਡ ਦੇ ਜਿਹੜੇ ਸੇਵਾ ਦੇ ਵਿੱਚ ਸਹਿਯੋਗ ਕਰ ਰਹੇ ਨੇ ਤੇ ਇਹਨਾਂ ਦੇ ਵੱਲੋਂ ਅੱਗੇ ਵੀ ਸੇਵਾ ਕਰਨ ਦੀ ਜਿਹੜੀ ਹੈਗੀ ਆ ਉਹ ਇੱਛਾ ਪ੍ਰਗਟ ਕੀਤੀ ਗਈ ਹੈ ਕਿ ਭਵਿੱਖ ਦੇ ਵਿੱਚ ਵੀ ਅਸੀਂ ਇਦਾਂ ਦੀਆਂ ਸੇਵਾਵਾਂ ਨੇ ਨਿਰੰਤਰ ਕਰਦੇ ਰਵਾਂਗੇ ਤੇ ਲੋਕਾਂ ਨੂੰ ਸਿੱਖੀ ਪ੍ਰਤੀ ਜਾਗਰੂਕ ਕਰਦੇ ਰਹਾਂਗੇ। ਹੁਣ ਦੇ ਲਈ ਇੰਨਾ ਹੀ। ਤੁਸੀਂ Maloud Live ਦੇ ਨਾਲ ਬਣੇ ਰਹੋ। ਧੰਨਵਾਦ।